ਪਿੰਡ ਤੁਗਲਵਾਲ ਵਿਖੇ ਜੱਦੀ ਜ਼ਮੀਨ ਦੀ ਵੰਡ ਨੂੰ ਲੈ ਕੇ ਮਾਮਲਾ ਉਲਝਦਾ ਜਾ ਰਿਹਾ ਹੈ। ਰਾਜਨਪ੍ਰੀਤ ਸਿੰਘ ਰਾਜਾ ਪੁੱਤਰ ਪਰਮਜੀਤ ਸਿੰਘ ਵਾਸੀ ਤੁਗਲਵਾਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਮੇਰੇ ਪਿਤਾ ਜੀ ਪੰਜ ਭਰਾ ਹਨ ਅਤੇ ਮੇਰੇ ਦਾਦਾ ਵੀਰ ਸਿੰਘ ਨੇ ਆਪਣੇ ਜਿਊਂਦੇ ਜੀ ਆਪਣੀ ਜ਼ਮੀਨ ਪੰਜਾਂ ਪੁੱਤਰਾਂ ਨੂੰ ਕੱਚੀ ਵੰਡ ਕਰ ਦਿੱਤੀ, ਜਦਕਿ ਜ਼ਮੀਨ ਦੀ ਪੱਕੀ ਵੰਡ ਸਬੰਧੀ ਤਹਿਸੀਲ ਕਾਹਨੂੰਵਾਨ ਵਿਖੇ ਕੇਸ ਚੱਲ ਰਿਹਾ ਹੈ। ਰਾਜਨਪ੍ਰੀਤ ਸਿੰਘ ਨੇ ਆਰੋਪ ਲਗਾਇਆ ਕਿ ਮੇਰੇ ਤਾਇਆ ਜੀ ਸੁਖਦੇਵ ਸਿੰਘ ਵੱਲੋਂ 29 ਅਪ੍ਰੈਲ 2024 ਨੂੰ ਕੁਝ ਵਿਅਕਤੀਆਂ ਸਮੇਤ 2 ਕਨਾਲ ਕਮਾਦ ਦਾ ਬੀਜ ਤੇ 5 ਕਨਾਲ ਨਾੜ ਜ਼ਬਰਦਸਤੀ ਵਾਹ ਦਿੱਤਾ ਸੀ, ਜਿਸ ਦੀ ਮੈਂ ਵੀਡੀਓ ਬਣਾਈ ਅਤੇ ਪੁਲਿਸ ਨੂੰ ਦਰਖਾਸਤ ਸਮੇਤ ਵੀਡੀਓ ਪੇਸ਼ ਕੀਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਤੇ ਹੁਣ ਮੇਰੇ ਵੱਲੋਂ ਬੀਜੀ ਝੋਨੇ ਦੀ ਫਸਲ ਪੁਲਿਸ ਪ੍ਰਸ਼ਾਸਨ ਵੱਲੋਂ ਕੱਟਣ ਨਹੀਂ ਦਿੱਤੀ ਜਾ ਰਹੀ। ਜਦ ਪੱਤਰਕਾਰਾਂ ਵੱਲੋਂ ਚੌਂਕੀ ਇੰਚਾਰਜ ਦੇਸ਼ ਰਾਜ ਨਾਲ ਸੰਪਰਕ ਕੀਤਾ ਤਾਂ ਉਨ੍ਹਾਂ ਫੋਨ ਤੇ ਦੱਸਿਆ ਕਿ ਸੁਖਦੇਵ ਸਿੰਘ ਪੁੱਤਰ ਵੀਰ ਸਿੰਘ ਵਾਸੀ ਤੁਗਲਵਾਲ ਦੀ ਸ਼ਿਕਾਇਤ ਤੇ ਐਸਐਸਪੀ ਗੁਰਦਾਸਪੁਰ ਪੁਲਿਸ ਅਧਿਕਾਰੀ ਦੇ ਆਦੇਸ਼ਾਂ ਤਹਿਤ ਪਰਮਜੀਤ ਸਿੰਘ, ਕੁਲਵੰਤ ਸਿੰਘ ਅਤੇ ਰਾਜਨਪ੍ਰੀਤ ਵਾਸੀ ਤੁਗਲਵਾਲ ਵਿਰੁੱਧ ਕੇਸ ਦਰਜ ਕੀਤਾ ਗਿਆ ਅਤੇ ਕੋਈ ਲੜਾਈ ਝਗੜਾ ਨਾ ਹੋਵੇ, ਇਸ ਲਈ ਉਸ ਨੂੰ ਫਸਲ ਕੱਟਣ ਲਈ ਮਨ੍ਹਾ ਕੀਤਾ ਗਿਆ ਹੈ। ਬਾਕੀ ਹੋਰ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਜੈ ਹਿੰਦ ਸਰ ਜੀ।
ਜੈ ਹਿੰਦ ਸਰ, ਕੀ ਹਾਲ?
ਕੀ ਹਾਲ ਚਾਲ ਆ? ਠੀਕ ਠਾਕ ਹੋ ਸਰ?
ਵਧੀਆ ਵਧੀਆ।
ਸਰ, ਚੌਂਕੀ ਜੇ ਕਿ ਬਾਹਰ ਕਿਤੇ?
ਚੌਂਕੀ ਆ।
ਅੱਛਾ, ਚਲੋ ਮਾੜੀ ਜਿਹੀ ਫੋਨ ਤੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ। ਆਹ ਰਾਜਨਪ੍ਰੀਤ ਸਿੰਘ ਤੇ ਸੁਖਦੇਵ ਸਿੰਘ ਹੁਣਾਂ ਦਾ ਕੀ ਜੇ ਚੱਕਰ ਭਲਾ?
ਇਹਨਾਂ ਦੀ ਨਾ ਝਗੜਾ ਵਾ, ਪੈਲੀ ਦਾ ਡਿਸਪਿਊਟ ਆ।
ਅੱਛਾ, ਠੀਕ ਹੈ।
ਉਹ ਮੇਰੇ ਤੋਂ ਪਹਿਲਾਂ ਹੀ ਝਗੜਾ ਚੱਲਦਾ ਪਿਆ ਤੇ ਇਹਨਾਂ ਦੇ ਖਿਲਾਫ ਪਰਚਾ ਹੋਇਆ, ਪਰਮਜੀਤ ਦੇ ਖਿਲਾਫ, ਰਾਜਨ ਦੇ ਖਿਲਾਫ।
ਠੀਕ ਹੈ।
ਤੇ ਨਾਲ ਇੱਕ ਕੁਲਵੰਤ ਸਿੰਘ ਆ ਚਾਚਾ ਇਹਦਾ।
ਅੱਛਾ।
ਇਹਨਾਂ ਦੇ ਖਿਲਾਫ ਆ। ਇਹਨਾਂ ਕੋਲ ਪੈਲੀ ਵੱਧ ਵਾਹੁੰਦੇ ਆ ਤੇ ਉਹਨਾਂ ਨੇ ਜੰਤਰ ਵਗੈਰਾ ਬੀਜੀ ਸੁਖਦੇਵ ਸਿੰਘ ਨੇ।
ਜੀ ਜੀ।
ਇਹਨਾਂ ਨੇ ਬੀਜ ਵੇਚ ਆਪਣੇ ਵਾਹ ਕੇ ਤੇ ਵਿੱਚ ਹੋਰ ਵੇਚਤਾ, ਝੋਨਾ ਜਿਹਾ।
ਠੀਕ ਠੀਕ ਹੈ।
ਉਹ ਇਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ। ਇਹਨਾਂ ਜ਼ਮਾਨਤ ਕਰਾਈ, ਇਹਨਾਂ ਦੀ ਹੋਈ ਆ।
ਅੱਛਾ, ਤੇ ਉਹ ਜਿਹੜੇ ਝੋਨੇ ਦੀ ਫਸਲ ਦੇ ਬਾਰੇ ਤੁਸੀਂ ਕਿਹਾ ਡੱਕੀ ਆ, ਉਹਦਾ ਕੀ ਕਰਨਾ?
ਉਹ ਤੇ ਫਿਰ ਇਹ ਪਤਾ ਕੀ ਆ, ਇਹ ਪਰਚਾ ਦਰਜ ਹੋਇਆ, ਉਸੇ ਦਾ ਤੇ ਝਗੜਾ ਸਾਰਾ।
ਜੀ ਜੀ।
ਹਾਂ, ਬਾਕੀ ਅਫਸਰਾਂ ਨਾਲ ਗੱਲ ਕਰ ਲਾਂਗੇ, ਜਿਹੜਾ ਹੁਕਮ ਮਿਲੂ ਵੇਖ ਲਾਂਗੇ।
ਅੱਛਾ, ਤੇ ਦੂਜੀ ਗੱਲ ਇਹ ਆ ਕਿ ਇਹਨਾਂ ਨੇ ਰਾਜਨਵੀਰ ਸਿੰਘ ਹੁਣਾਂ ਨੇ ਨਾ, ਇਹਨਾਂ ਦਾ ਵੀ ਕੋਈ ਨਾੜ ਨੂੜ ਵਾਹਿਆ ਸੀਗਾ ਤੇ ਇਹਨਾਂ ਵੀ ਦਰਖਾਸਤ ਵਗੈਰਾ ਦਿੱਤੀ ਸੀ, ਐਸਐਸਪੀ ਸਾਹਿਬ ਨੂੰ ਵੀ ਦਿੱਤੀ, ਤੇ ਉਹਦਾ ਕੀ ਬਣਿਆ? ਉਹ ਆਂਹਦੇ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਪੁਲਿਸ ਵੱਲੋਂ।
ਨਹੀਂ, ਉਸ ਬਾਰੇ ਨਹੀਂ ਮੈਨੂੰ ਪਤਾ, ਕਿਉਂਕਿ ਮੈਨੂੰ ਥੋੜ੍ਹਾ ਦਿਨ ਹੋਇਆ ਇਹਨੂੰ।
ਅੱਛਾ।
ਹਾਂਜੀ ਹਾਂਜੀ।
ਠੀਕ ਠੀਕ।
ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਬਿਠਾ ਕੇ ਆਪਣਾ ਜਿਹੜਾ ਡਿਸਪਿਊਟ ਆ, ਆਪਣੇ ਰੈਵਨਿਊ ਮਹਿਕਮੇ ਕੋਲ ਜਾ ਕੇ ਤੇ ਆਪਣਾ ਜਿਹੜੀ ਤਕਸੀਮ ਦਾ ਵਾ ਕਰੋ।
ਹਾਂ, ਉਹਨਾਂ ਕੀਤਾ ਦਾ ਕੇਸ ਲਾਇਆ ਵੈਸੇ, ਤਕਸੀਮ ਦਾ ਲੱਗਾ ਕੇਸ ਜੀ।
ਪਰ ਭਾਜੀ ਏਦਾਂ ਨਹੀਂ ਲੱਗਣਾ, ਉਹ ਤੇ ਫਿਰ ਸਾਰੇ ਭਾਈਵਾਲ ਇਕੱਠੇ ਹੋਣਗੇ ਫੇਰ ਲੱਗਣਾ।
ਹਾਂ ਜੀ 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 ਜੀ।
ਹਾਂ, ਸਾਰੇ ਰਜ਼ਾਮੰਦ ਹੋਣਗੇ ਫੇਰ ਲੱਗਣਾ।
ਠੀਕ ਹੈ ਜੀ, ਠੀਕ ਹੈ।
ਹਾਂ, ਉਹ ਕਿਤੇ ਬਾਹਰ ਗਿਆ ਸੀ, ਮਗਰੋਂ ਇਹਨਾਂ ਨੇ ਉਹਦਾ ਹਿੱਸਾ ਜਿਹੜਾ ਵਾਹ ਲਿਆ, ਉਹ ਘੱਟ ਵਾਹੁਣ ਡਿਆ। 35-35 ਕਨਾਲਾਂ ਆਉਂਦੀ ਇਹਨਾਂ ਨੂੰ।
ਅੱਛਾ, ਠੀਕ ਹੈ।
ਤੇ ਉਹ 27 ਕਨਾਲਾਂ ਉਹਦਾ, ਬਾਕੀ ਇਹਨਾਂ ਨੇ ਦੋਵਾਂ ਨੇ ਮੱਲਿਆ।
ਠੀਕ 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 ਹੈ।
ਸੁਖਦੇਵ ਸਿੰਘ ਕੋਲ 27 ਕਨਾਲਾਂ ਵਾਹੁੰਦਾ ਵਿਚਾਰਾ।
ਅੱਛਾ ਅੱਛਾ ਅੱਛਾ, ਠੀਕ ਜੀ, ਠੀਕ ਹੈ।
ਹਾਂਜੀ।
ਚਲੋ।
ਹੋਰ ਸੁਣਾਓ, ਠੀਕ ਠਾਕ?
ਵਧੀਆ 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 ਸਰ। ਦੇਖਿਓ ਜੇ ਬਹਿ ਕੇ ਮੁੱਕਦਾ ਤੇ ਸਰ ਵੇਖਿਓ।
ਮੈਂ ਇਹ ਆਉਂਦੇ ਮੈਂ ਘਰ ਗਿਆ ਸੀ ਸਪੈਸ਼ਲ ਭਾਜੀ।
ਅੱਛਾ, ਅੱਛਾ।
ਉਹ ਮੈਂ ਕਿਹਾ ਤੁਹਾਡਾ ਡਿਸਪਿਊਟ ਕੁਛ ਵੀ ਨਹੀਂ ਹੈਗਾ, ਐਡਾ ਵੱਡਾ ਮਸਲਾ ਨਹੀਂ, ਤੁਸੀਂ ਨਜਾਇਜ਼ ਪਰਚੇ ਕਰਾ ਕੇ ਬਹਿ ਗਏ ਦਿਓ। ਧੱਕੇ ਨਾਲ ਮੈਂ ਕੋਈ ਚੀਜ਼ ਨਹੀਂ ਹੁੰਦੀ, ਧੱਕੇ ਨਾਲ ਪੈਲੀ ਵਗਣੀ ਨਹੀਂ ਤੁਹਾਡੀ, ਕੁਛ ਨਹੀਂ ਮਿਲਣਾ ਤੁਹਾਨੂੰ।
ਜੀ, ਜੀ, ਜੀ।
ਹਾਂ, ਜੇ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਬਿਠਾਵਾਂ, ਮੈਂ ਇਹਦੇ ਘਰ, ਕੁਲਵੰਤ ਸਿੰਘ ਦੇ ਘਰ ਗਿਆ ਸੀ, ਇਹਦੇ ਘਰ ਗਿਆ ਸੀ ਮਿਲਣ, ਮੈਨੂੰ ਘਰ ਕੁਲਵੰਤ ਸਿੰਘ ਮਿਲਿਆ ਸੀ। ਕਹਿੰਦਾ ਮੈਂ ਭਾਜੀ ਸਵੇਰੇ, ਮੈਂ ਜਿਹੜਾ ਕੋਈ ਦੋ ਚਾਰ ਬੰਦੇ ਸਿਆਣੇ ਲਿਆ, ਮੈਂ ਉਹਨਾਂ ਨੂੰ ਬਿਠਾਵਾਂ, ਤੁਹਾਡਾ ਕੰਪਰੋਮਾਈਜ਼ ਕਰਾਈਏ।
ਜੀ, ਜੀ, ਜੀ।
ਤੇ ਉਹ ਕੁਲਵੰਤ ਸਿੰਘ ਕਹਿੰਦਾ ਮੈਂ ਆਉਣਾ ਆਉਣਾ, ਮੁੜ ਕੇ ਵੀ ਨਹੀਂ ਆਇਆ।
ਅੱਛਾ, ਅੱਛਾ, ਠੀਕ ਹੈ, ਠੀਕ ਹੈ।
ਐਲੀਗੇਸ਼ਨ ਇੱਕ ਦੂਜੇ ਤੇ ਲਾਈ ਜਾਂਦੇ ਆ ਨਾ। ਗੱਲ ਤੇ ਵਿੱਚ ਹੈ ਕਿ ਸਾਹਮੋ ਸਾਹਮਣੇ ਸਾਰੇ ਭਰਾ ਇਕੱਠੇ ਪੈਣਗੇ, ਫੇਰ ਪਤਾ ਲੱਗਣਾ ਸੱਚਾ ਕਿਹੜਾ, ਝੂਠਾ ਕਿਹੜਾ।
ਜੀ, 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 ਠੀਕ, ਠੀਕ।
ਹਾਂਜੀ।
ਹਾਂਜੀ।
ਐਲੀਗੇਸ਼ਨ ਲਾਈ ਜਾਂਦੇ ਆ, ਮੈਂ ਕਿਹਾ ਵਿੱਚ ਮੋਤਬਰ ਬੰਦੇ ਪਾ ਲਓ ਵਿੱਚ, ਬਹਿ ਕੇ ਤੇ ਆਪਣਾ ਕੰਪਰੋਮਾਈਜ਼ ਕਰ ਲਓ।
ਜੀ, ਜੀ, ਜੀ।
ਉਸ ਪਾਸੇ ਆਉਂਦੇ ਨਹੀਂ ਆ।
ਠੀਕ, ਠੀਕ ਹੈ।
ਹਾਂ, ਬਸ ਇਹ ਆ, ਸ਼ਿਕਾਇਤਾਂ ਕਰੀ ਜਾਂਦੇ ਇੱਕ ਦੂਜੇ ਦੀਆਂ। ਪਰ ਇਹ ਤੇ ਇਹੋ ਨਾ ਵੀ ਝਗੜਾ ਨਾ ਹੋਵੇ ਉੱਥੇ ਹੁਣ।
ਹਾਂ ਜੀ, ਬਿਲਕੁਲ, ਬਿਲਕੁਲ। ਗੱਲ ਤੇ ਇਹੋ ਹੀ ਨਾ, ਤੁਹਾਡੀ ਤੇ ਝਗੜਾ ਇਹਨਾਂ ਦਾ ਨਾ ਹੋਵੇ, ਹੈ ਨਾ।
ਝਗੜਾ ਰੋਕਣਾ।
ਨਾੜ ਨੂੜ ਵਾਹਿਆ। ਵੀਡੀਓ ਵਗੈਰਾ ਵੀ ਕਹਿੰਦਾ ਮੈਂ ਦਿੱਤੀ ਹੈ ਪੁਲਿਸ ਨੂੰ।
ਫਿਰ ਇਸ ਬਾਰੇ ਨੌਲੇਜ ਮੈਨੂੰ।
ਅੱਛਾ।
ਮੈਨੂੰ ਤੇ ਇਹ ਵਾ ਪੁਰਾਣੀ ਗੱਲ ਕਰਦਾ ਹੋਣਾ।
ਹਾਂਜੀ, ਜਦੋਂ ਰਾਜਵੀਰ ਸਿੰਘ ਜੀ ਨੇ ਡਿਪਟੀ ਹੋਣੀ, ਉਹਨਾਂ ਦੀ ਗੱਲ ਆ।
ਆਹੋ, ਪੁਰਾਣੀ ਫਿਰ ਗੱਲ ਕਰਦਾ ਹੈ।
ਪੁਰਾਣੀ ਗੱਲ।
ਮੇਰਾ ਨਾਮ ਰਾਜਨਪ੍ਰੀਤ ਸਿੰਘ ਆ, ਮੇਰਾ ਪਿੰਡ ਤੁਗਲਵਾਲ ਆ, ਜ਼ਿਲ੍ਹਾ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ ਵਾਂ। ਮੇਰੇ ਪਿਤਾ ਜੀ ਬਾਹਰ ਰਹਿੰਦੇ ਆ, ਪਰਮਜੀਤ ਸਿੰਘ, ਤੇ ਸਾਡੀ ਜਿਹੜੀ, ਮੇਰੇ ਪਿਤਾ ਜੀ ਹੋਣੀ ਪੰਜ ਭਰਾ ਵਾ, ਤੇ ਉਹਨਾਂ ਦੀ ਜਿਹੜੀ ਆ ਕੱਚੀ ਵੰਡ ਹੋਈ ਜ਼ਮੀਨ ਦੀ, ਤੇ ਮੇਰੇ ਤਾਇਆ ਜੀ ਸੁਖਦੇਵ ਸਿੰਘ ਜੀ, ਉਹ ਜਿਹੜੇ ਆ ਉਹ ਸਾਡੀ ਧੱਕੇ ਨਾਲ ਪੈਲੀ ਦੇ ਉੱਤੇ ਕਬਜ਼ਾ ਲੈਂਦੇ ਆ, ਜਿਹੜਾ ਕਿ ਉਹਨਾਂ ਨੇ ਪਹਿਲਾਂ 29/4/24 ਨੂੰ ਵੀ ਕਬਜ਼ਾ ਲਿਆ ਸੀ, ਜਿਸ ਦੀ ਵੀਡੀਓ ਮੇਰੇ ਪਾਸ ਮੌਜੂਦ ਵਾ। ਤੇ ਮੈਂ ਚੌਂਕੀ ਇੰਚਾਰਜ ਸਾਹਿਬ ਨੂੰ ਵੀ ਉਹ ਵੀਡੀਓ ਵਿਖਾ ਚੁੱਕਾ, ਐਸਐਸਪੀ ਸਾਹਿਬ ਨੂੰ ਵੀ, ਤੇ ਡੀਐਸਪੀ ਸਾਹਿਬ ਕੋਲ ਵੀ ਮੈਂ ਪਹੁੰਚਾ, ਤੇ ਉਹ ਵੀ ਡੀਐਸਪੀ ਸਾਹਿਬ ਮੈਨੂੰ ਇਹ ਕਹਿੰਦੇ ਵੀ ਮਤਲਬ ਉੱਥੇ ਕਿਹੜਾ ਬੰਦਾ ਮਰ ਗਿਆ, ਅਸੀਂ ਉੱਥੇ ਕੋਈ ਕਾਰਵਾਈ ਨਹੀਂ ਕਰ ਸਕਦੇ। ਉਲਟਾ ਝੂਠਾ ਪਰਚਾ ਬਲਵਿੰਦਰ ਸਿੰਘ ਰੰਧਾਵਾ ਐਸਪੀਡੀ ਸਾਹਿਬ ਨੇ ਸਾਡੇ ਤੇ ਕਰ ਦਿੱਤਾ, ਜਿਸ ਦੀ ਮੇਰੇ ਕੋਲ ਐਫਆਈਆਰ ਨੰਬਰ ਮੇਰੇ ਕੋਲ ਮੌਜੂਦ ਵਾ। ਤੇ ਅਸੀਂ ਕਾਨੂੰਨ ਕੋਲ ਇਨਸਾਫ ਭਾਲਦੇ ਹਾਂ ਕਿ ਮਤਲਬ ਸਾਡੇ ਨਾਲ ਇਨਸਾਫ ਹੋਵੇ, ਤਾਂ ਜੋ ਅਸੀਂ ਆਪਣਾ ਜਿਹੜੀ ਸਾਡੀ ਮਤਲਬ ਕੱਚੀ ਵੰਡ ਹੋਈ ਆ, ਜਿੱਥੇ ਸਾਡਾ ਕਬਜ਼ਾ, ਅਸੀਂ ਉਹ ਆਪਣੀ ਵਾਹ ਸਕੀਏ। ਇਸ ਤਰ੍ਹਾਂ ਹੁਣ ਪੁਲਿਸ ਵਾਲੇ ਕੱਲ੍ਹ ਵੀ ਆਏ ਸੀ ਤੇ ਸਾਨੂੰ ਨਜਾਇਜ਼ ਤੰਗ ਕਰ ਰਹੇ ਆ, ਹਾਲਾਂਕਿ ਤਕਸੀਮ ਅਸੀਂ ਖੁਦ ਕਰਵਾ ਰਹੇ ਹਾਂ ਤੇ ਤਕਸੀਮ ਦਾ ਕੇਸ ਚੱਲ ਰਿਹਾ ਵਾ, ਜਿਸ ਦੇ ਵਿੱਚ ਤਕਸੀਮ ਦੇ ਚੱਲਦਿਆਂ ਦੌਰਾਨ ਪੁਲਿਸ ਵਾਲੇ ਕਹਿੰਦੇ ਆ ਕਿ ਮਤਲਬ ਤੁਸੀਂ ਫਸਲ ਨੂੰ ਹੱਥ ਨਹੀਂ ਲਾਉਣਾ, ਜਿਸ ਦੀ 10/10/24 ਤਰੀਕ ਪਈ ਹੋਈ ਆ। ਇਸ ਕਰਕੇ ਮੈਂ ਕਾਨੂੰਨ ਕੋਲ ਇਹੀ ਇਨਸਾਫ ਮੰਗਦਾ ਕਿ ਸਾਨੂੰ ਇਨਸਾਫ ਦਵਾਇਆ ਜਾਏ। ਚੋਣ ਜਾਬਤੇ ਦੇ ਦੌਰਾਨ 29/4/24 ਨੂੰ ਮੇਰੇ ਤਾਇਆ ਜੀ ਸਰਦਾਰ ਸੁਖਦੇਵ ਸਿੰਘ ਜੀ ਇਹ ਅਸਲੇ ਸਮੇਤ ਮੇਰੀ ਪੈਲੀ ਤੇ ਕਬਜ਼ਾ ਲੈਣ ਲਈ ਆਏ ਸੀ। ਬੰਦੇ ਲੈ ਕੇ, ਜਿਸ ਦੇ ਵਿੱਚ 20-25 ਬੰਦੇ ਸੀ। ਮੇਰੇ ਕੋਲ ਵੀਡੀਓ ਪ੍ਰੂਫ ਆ, ਵਿੱਚ ਟਰੈਕਟਰ ਸੀ ਉਹਦੇ ਵਿੱਚ, ਜਿਸ ਦੇ ਟਰੈਕਟਰ ਸੀ ਉਹਨੂੰ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ ਵਾਂ। ਉਹਦਾ ਨਾਮ ਸਰਦਾਰ ਹਰਦੀਪ ਸਿੰਘ ਪੁੱਤਰ ਚੈਨ ਸਿੰਘ ਤੇ ਅਮਰਜੀਤ ਸਿੰਘ ਪੁੱਤਰ ਹਰਬੰਸ ਸਿੰਘ ਮੁਰਾਦਪੁਰਾ ਵਿੱਚ ਹਾਜ਼ਰ ਸੀ ਤੇ ਨਾਲ ਅਣਪਛਾਤੇ ਬੰਦੇ, ਜਿਸ ਦਾ ਮੈਂ ਵੀਡੀਓ ਪ੍ਰੂਫ ਐਸਐਸਪੀ ਸਾਹਿਬ ਕੋਲ ਪੇਸ਼ ਕਰ ਚੁੱਕਾ ਵਾਂ, ਪਰ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ।
ਹੁਣ ਕੀ ਗੱਲ ਹੋਈ ਆ? ਹੁਣ ਪੁਲਿਸ ਕਿੱਦਣ ਆਈ ਤੇ ਕੀ ਕਹਿੰਦੀ ਹੈ?
ਕੱਲ੍ਹ ਨੂੰ ਆਈ ਸੀ ਪੁਲਿਸ ਤੇ ਪੁਲਿਸ ਇਹੀ ਕਹਿ ਗਈ ਕਿ ਇਸ ਪੈਲੀ ਨੂੰ ਹੱਥ ਨਹੀਂ ਲਾਉਣਾ, 1509 ਨਹੀਂ ਤੁਸੀਂ ਵੱਢਣੀ, ਮੇਰੀ ਫਸਲ ਆ ਇਹਦੇ ਵਿੱਚ। ਪਹਿਲਾਂ ਵੀ ਇਹਨਾਂ ਨੇ ਮੇਰੇ ਤੋਂ ਧੱਕੇਸ਼ਾਹੀ ਨਾਲ ਮੇਰੇ ਤੇ
ਕਿੰਨੇ ਫਸਲ ਬੀਜੀ ਦੀ ਹੈ 15?
ਇਹ ਮੇਰੇ ਪਿਤਾ ਜੀ ਵੱਲੋਂ, ਉਹ ਬਾਹਰ ਆ, ਮੈਂ ਬੀਜੀ ਆ। ਮੇਰੇ ਪਿਤਾ ਜੀ ਦਾ ਨਾਂ ਪਰਮਜੀਤ ਸਿੰਘ ਆ, ਤੁਗਲਵਾਲ ਦੇ ਰਹਿਣ ਵਾਲੇ ਆ, ਉਹ ਇਸ ਟਾਈਮ ਬਾਹਰ ਆ। ਸਾਡੇ
ਪੁਲਿਸ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਪੁਲਿਸ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਵੀ ਜੋ ਇਨਸਾਫ ਆ ਉਹ ਕੀਤਾ ਜਾਵੇ। ਜੇ ਤਕਸੀਮ ਚੱਲ ਰਹੀ ਆ, ਤਕਸੀਮ ਦਾ ਫੈਸਲਾ ਉਡੀਕ ਲੈਣ ਤੇ ਫਿਰ ਜੋ ਵੀ ਫੈਸਲਾ ਹੋਊਗਾ ਅਸੀਂ ਉਸ ਤੇ ਮਨਜ਼ੂਰ ਹੋਵਾਂਗੇ। ਪਰ ਓਨਾ ਚਿਰ ਹੁਣ ਚੱਲਦੀ ਤਕਸੀਮ ਤੇ ਜਿੱਥੇ ਤੱਕ ਸਾਡਾ ਕਬਜ਼ਾ ਵਾ, ਉਹ ਸਾਨੂੰ ਜਿਹੜਾ ਝੋਨਾ ਵਾ ਉਹ ਵੱਢਣ ਦਿੱਤਾ ਜਾਵੇ, ਤਾਂ ਜੋ ਸਾਡੇ ਨਾਲ ਧੱਕਾ ਨਾ ਹੋਵੇ। ਤੇ ਨਾਲੇ ਸਾਨੂੰ ਹੁਣ ਸੁਖਦੇਵ ਸਿੰਘ ਕੋਲ ਇਹ ਖਤਰਾ ਵਾ, ਕਿਉਂਕਿ ਉਹ ਪਹਿਲਾਂ ਵੀ ਇੱਕ ਜਾਨੀ ਨੁਕਸਾਨ ਕਰ ਚੁੱਕਾ, ਹੁਣ ਉਹ ਸਾਨੂੰ ਫੇਰ ਧਮਕੀਆਂ ਦਿੰਦਾ ਤੇ ਹਨੇਰੇ ਸਨੇਰੇ ਉਹ ਸਾਨੂੰ ਬੰਦੇ ਲਿਆ ਕੇ ਤੇ ਮੈਨੂੰ ਮਾਰ ਸਕਦਾ ਵਾ, ਤੇ ਕਿਉਂਕਿ ਉਹ ਸ਼ਰੇਆਮ ਤੁਰਿਆ ਫਿਰਦਾ ਅਸਲੇ ਸਮੇਤ। ਤੇ ਮੈਂ ਚੋਣ ਜਾਬਤੇ ਦੇ ਦੌਰਾਨ ਉਹਦੀ ਵੀਡੀਓ ਬਣਵਾਈ ਸੀ, ਜਿਹੜਾ ਉਹਦੇ ਕੋਲ ਅਸਲਾ ਵਾ ਤੇ ਪੁਲਿਸ
ਸੁਖਦੇਵ ਸਿੰਘ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿੱਥੇ ਆ ਇਸ ਟਾਈਮ?
ਉਹ ਵੀ ਮੇਰੇ ਤਾਇਆ ਜੀ ਆ, ਪਿੰਡ ਤੁਗਲਵਾਲ ਦੇ ਹੀ ਆ, ਪਰ ਇਸ ਟਾਈਮ ਉਹ ਕੈਨੇਡਾ ਦੇ ਵਿੱਚ ਰਹਿੰਦੇ ਆ, ਉੱਥੇ ਦੇ ਪੱਕੇ ਵਸਨੀਕ ਵਾ। ਇਹ ਕਰਕੇ ਉਹ ਆਣ ਕੇ ਉਹਨਾਂ ਦੇ ਕੋਲ ਪੈਸਾ ਜ਼ਿਆਦਾ ਵਾ, ਅਸੀਂ ਗਰੀਬ ਬੰਦੇ ਆ ਤੇ ਸਾਡੇ ਨਾਲ ਧੱਕੇਸ਼ਾਹੀ ਪੁਲਿਸ ਕਰ ਰਹੀ ਆ। ਪੈਸੇ ਲੈ ਕੇ ਬਲਵਿੰਦਰ ਸਿੰਘ ਰੰਧਾਵੇ ਨੇ ਸਾਡੇ ਤੇ ਝੂਠਾ ਪਰਚਾ, ਏਐਸਆਈ ਜਸਵਿੰਦਰ ਸਿੰਘ ਤੁਗਲਵਾਲ ਚੌਂਕੀ ਇੰਚਾਰਜ ਸੀਗੇ, ਉਹਨਾਂ ਨੇ ਸਾਡੇ ਤੇ ਝੂਠਾ ਹੀ ਪਹਿਲਾਂ ਸਾਡੀ 750 ਕਰਾਤੀ ਤਿੰਨਾਂ ਜਣਿਆਂ ਦੀ, ਮੇਰੇ ਚਾਚਾ ਜੀ ਦੀ, ਮੇਰੇ ਫਾਦਰ ਦੀ, ਮੈਨੂੰ, ਤੇ ਉਹਦੀਆਂ 6 ਮਹੀਨੇ ਅਸੀਂ ਤਰੀਕਾਂ ਭੁਗਤੀਆਂ। ਇਹੋ ਹੀ ਆ ਸਾਡੀ ਵੀ ਮਤਲਬ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਪੁਲਿਸ ਪ੍ਰਸ਼ਾਸਨ ਸਾਡੀ ਮਦਦ ਕਰੇ, ਜੋ ਇਨਸਾਫ ਆ ਉਹ ਕਰੇ ਮੌਕੇ ਤੇ, ਧੱਕਾ ਨਾ ਕਰੇ। ਅਸੀਂ ਭਗਵੰਤ ਮਾਨ ਸਰਕਾਰ ਕੋਲ ਵੀ ਇਹ ਮੰਗ ਕਰਦੇ ਆ ਤੇ ਮਤਲਬ ਐਸਐਸਪੀ ਸਾਹਿਬ ਕੋਲ ਵੀ, ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਧੱਕੇਸ਼ਾਹੀ ਸਾਡੇ ਨਾਲ ਨਾ ਕੀਤੀ ਜਾਵੇ। ਇਹੋ ਸਾਡੀ ਮੁੱਖ ਮੰਗ ਆ।
ਮੇਰਾ ਨਾਮ ਕੁਲਵੰਤ ਸਿੰਘ, ਸਨ ਆਫ ਸਰਦਾਰ ਵੀਰ ਸਿੰਘ, ਤੁਗਲਵਾਲਾ ਵਾਸੀ। ਸਾਡਾ ਜੋ ਭਰਾਵਾਂ ਦਾ ਜ਼ਮੀਨੀ ਮਸਲਾ ਚੱਲ ਰਿਹਾ, ਅਸੀਂ ਪੰਜ ਭਰਾ ਆਂ। ਅਸੀਂ ਪੰਜਾਂ ਭਰਾਵਾਂ ਨੇ ਆਪਸ ਵਿੱਚ ਬੜੇ ਪਿਆਰ ਦੇ ਨਾਲ ਬੈਠ ਕੇ ਆਰਜ਼ੀ ਤੌਰ ਤੇ ਪਿਛਲੇ ਅਰਸੇ ਤੋਂ ਵੰਡ ਕੀਤੀ ਸੀ ਅਤੇ ਜੋ ਵੰਡ ਕੀਤੀ ਉਹ ਆਪੋ ਆਪਣੀ ਵੰਡ ਦੇ ਵਿੱਚ ਅਸੀਂ ਆਪਣੀ ਫਸਲ ਬੀਜ ਰਹੇ ਹਾਂ। ਪਰ ਹੁਣ ਸਾਡੇ ਵੱਡੇ ਭਾਈ ਸਾਹਿਬ ਸਰਦਾਰ ਸੁਖਦੇਵ ਸਿੰਘ, ਉਹ ਧੱਕੇ ਨਾਲ ਮੇਰੇ ਵੱਡੇ ਭਰਾ ਪਰਮਜੀਤ ਸਿੰਘ ਦੀ ਪੈਲੀ ਤੇ ਧੱਕੇ ਨਾਲ ਸਿਆਸੀ ਦਬਾਅ ਦੇ ਨਾਲ ਉਹਦੀ ਪੈਲੀ ਤੇ ਕਬਜ਼ਾ ਕਰ ਰਿਹਾ। ਇਹ ਸ਼ਰੇਆਮ ਧੱਕਾ ਹੈ। ਅਸੀਂ ਪ੍ਰਸ਼ਾਸਨ ਕੋਲ ਐਸਐਸਪੀ ਦੇ ਪੇਸ਼ ਹੋਏ ਹਾਂ, ਡੀਐਸਪੀ ਦੇ ਪੇਸ਼ ਹੋਏ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਹੋ ਹੀ ਪ੍ਰਸ਼ਾਸਨ ਗਾੜੀ ਬੇਨਤੀ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਗਾੜੀ ਅਤੇ ਐਸਐਸਪੀ ਗੁਰਦਾਸਪੁਰ, ਕਿ ਸਾਡੇ ਨਾਲ ਜੋ ਧੱਕਾ ਹੋ ਰਿਹਾ ਸਾਡੇ ਭਰਾ ਨਾਲ, ਸਾਡੇ ਉਲਟ ਦੋ ਮੇਰੇ ਤੇ ਵੀ ਪਰਚਾ ਹੋ ਗਿਆ, ਇਹਨੇ ਸੁਖਦੇਵ ਸਿੰਘ ਨੇ ਕਰਾਤਾ, ਉਹ ਸਾਰਾ ਆਮ ਧੱਕਾਸ਼ਾਹੀ ਆ।
ਤੇ ਇਨਸਾਫ ਦਿਵਾਉਣ ਦੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਕੀ ਹੈ ਮਸਲਾ?
ਮੇਰਾ ਨਾਂ ਕਸ਼ਮੀਰ ਸਿੰਘ ਆ ਜੀ, ਮੈਂ ਇੱਥੇ ਦਾ ਹੀ ਰਹਿਣ ਵਾਲਾ।
ਕਿੱਥੋਂ ਦਾ, ਕਿਹੜਾ ਪਿੰਡ?
ਤੁਗਲਵਾਲ ਦਾ।
ਅੱਛਾ, ਕੀ ਤੇ ਮਸਲਾ ਕੀ ਹੈ?
ਮਸਲਾ ਜੀ, ਇਹਨਾਂ ਦਾ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ ਵਾ, ਉਹਦਾ ਹੱਕ ਉਹਨੂੰ ਮਿਲਣਾ ਚਾਹੀਦਾ। ਹਾਂਜੀ, ਹਾਂ।
ਔਰ ਕਿਸੇ ਨਾਲ ਨਾਜਾਇਜ਼ ਨਹੀਂ ਹੋਣੀ।
ਕਿਸੇ ਨਾਲ ਨਜਾਇਜ਼ ਨਹੀਂ ਹੋਣੀ ਚਾਹੀਦੀ, ਇਹਨਾਂ ਦਾ ਹੱਕ ਇਹਨਾਂ ਨੂੰ ਮਿਲ ਜੇ, ਉਹਦਾ ਹੱਕ ਉਹਨੂੰ ਮਿਲ ਜੇ।
ਤੇ ਜਿਹੜੀ ਇਹਨਾਂ ਨੇ ਫਸਲ ਬੀਜੀ ਆ, ਉਹ ਇਹਨਾਂ ਦਾ ਹੱਕ ਬਣਦਾ ਕੱਟਣ ਦਾ ਜੀ?
ਮਤਲਬ ਬੀਜੀ ਤੇ ਇਹਨਾਂ ਨੇ ਹੀ ਆ, ਪਰ ਪਹਿਲਾਂ ਉਹਨਾਂ ਵਾਹੀ ਸੀ, ਉਹਨੇ ਵਾਹੀ ਪਹਿਲਾਂ ਇੱਕ ਵਾਰੀ, ਇੱਕ ਵਾਰੀ ਵਾਹੀ ਤੇ ਮੁੜ ਕੇ ਇਹਨਾਂ ਮਤਲਬ ਫਸਲ ਇਹਨਾਂ ਬੀਜੀ ਆ।